ਅੱਜ ਹੋਲੇ ਮਹੱਲੇ ਮੌਕੇ ਦਿੱਲੀ ਫਤਿਹ ਦਿਵਸ ਨੂੰ ਸਮਰਪਿਤ ਦਲ ਖਾਲਸਾ ਵੱਲੋਂ ਹੁਸ਼ਿਆਰਪੁਰ ਤੋਂ ਅਨੰਦਪੁਰ ਸਾਹਿਬ ਤੱਕ ਮਾਰਚ ਕੱਢਿਆ ਜਾ ਰਿਹਾ। ਇਸ ਮਾਰਚ ਦਾ ਜਿਹੜਾ ਟਾਈਟਲ ਹੈ, ਉਹ ਕੇਸਗੜ੍ਹ ਦੀ ਲਲਕਾਰ ਹੈ। ਕੇਸਗੜ੍ਹ ਦੀ ਲਲਕਾਰ ਮਾਰਚ ਇਸ ਕਰਕੇ ਕੱਢ ਰਹੇ ਹਾਂ ਤਾਂ ਕਿ ਨੌਜਵਾਨਾਂ ਅੰਦਰ ਸਿੱਖੀ ਦੀ ਭਾਵਨਾ ਨੂੰ ਪ੍ਰਚੰਡ ਕੀਤਾ ਜਾ ਸਕੇ, ਉਹਨਾਂ ਅੰਦਰ ਉਹਨਾਂ ਦੀ ਜਿਹੜੀ ਇੱਕ ਵੱਖਰੀ ਵਿਲੱਖਣ ਪਹਿਚਾਣ ਹੈ, ਉਸ ਨੂੰ ਬਰਕਰਾਰ ਰੱਖਣ ਲਈ ਉਹਨਾਂ ਦੇ ਅੰਦਰ ਇੱਕ ਵਚਨਬੱਧਤਾ ਦਿੱਤੀ ਜਾ ਸਕੇ। ਉਹਨਾਂ ਦੇ ਅੰਦਰ ਜਿਹੜੀ ਇੱਕ ਸਿੱਖ ਰਾਸ਼ਟਰ ਦੀ ਭਾਵਨਾ ਹੈ, ਸਿੱਖ ਕੌਮੀਅਤ ਦੇ ਸਿਧਾਂਤ ਨੇ, ਸੰਕਲਪ ਹੈ, ਉਹਨਾਂ ਅੰਦਰ ਇਸ ਗੱਲ ਨੂੰ ਪੱਕਿਆਂ ਕੀਤਾ ਜਾਏ, ਮਜ਼ਬੂਤ ਕੀਤਾ ਜਾਏ ਔਰ ਉਹ ਆਪਣੇ punjab ਲਈ, ਪੰਥ ਲਈ, ਧਰਮ ਲਈ, ਸਿਧਾਂਤਾਂ ਲਈ ਇੱਕ ਸੱਚੀ ਸੁੱਚੀ ਜਿਹੜੀ ਸੇਵਾ ਕਰ ਸਕਣ, ਪਹਿਰੇਦਾਰੀ ਕਰ ਸਕਣ, ਜੋ ਹਾਲਾਤ ਬਣੇ ਨੇ ਉਹਨਾਂ ਹਾਲਾਤਾਂ ਦੇ ਨਾਲ ਨਜਿੱਠ ਸਕਣ, ਕਿਉਂਕਿ ਸਿਧਾਂਤਾਂ ਦੇ ਉੱਤੇ, ਮਰਿਆਦਾ ਦੇ ਉੱਤੇ ਬਹੁਤ ਬਹੁਪੱਖੀ ਅਟੈਕ ਹੋ ਰਹੇ ਨੇ। ਬਾਹਰੋਂ ਵੀ ਅਟੈਕ ਹੋ ਰਹੇ ਨੇ ਤੇ ਅੰਦਰੋਂ ਵੀ ਅਟੈਕ ਹੋ ਰਹੇ ਨੇ। ਬਹੁਤ ਸਾਰੇ ਸਾਡੇ ਆਪਣੇ ਹੀ ਸਿੱਖ ਚਿਹਰੇ ਵਾਲੇ ਸਾਡੇ ਸਿਧਾਂਤਾਂ ਦਾ ਮਲੀਆਮੇਟ ਕਰ ਰਹੇ ਨੇ। ਸਿਧਾਂਤਾਂ ਦੇ ਨਾਲ ਦੇ ਨਾਲ ਜਿਹੜੀਆਂ ਸਾਡੀਆਂ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਵੀ ਅੰਡਰਮਾਈਨ ਕੀਤਾ ਜਾ ਰਿਹਾ, ਛੁਟਿਆਇਆ ਜਾ ਰਿਹਾ। ਉਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਮਤਲਬ ਜਿਸ ਤਰੀਕੇ ਦੇ ਨਾਲ ਉਹਦੇ ਉੱਤੇ ਆਪਣਾ ਇੱਕ ਪੋਲੀਟੀਸ਼ੀਅਨਸ ਨੇ ਗਲਬਾ ਬਣਾ ਲਿਆ ਔਰ ਜਿਹੜੀਆਂ ਪੋਲੀਟੀਕਲ ਕੰਸੀਡਰੇਸ਼ਨ ਨੇ, ਉਹਨਾਂ ਦੇ ਜਿਹੜੇ ਵੈਸਟਡ ਇੰਟਰਸਟ ਨੇ, ਉਹਨਾਂ ਕਰਕੇ ਉਹ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵ ਉੱਚਤਾ ਹੈ, ਉਹਦੀ ਜਿਹੜੀ ਇੱਕ ਸੈਂਕਟਿਟੀ ਹੈ, ਉਹਨੂੰ ਸੱਟ ਮਾਰ ਰਹੇ ਨੇ ਤੇ ਜਥੇਦਾਰ ਦੀ ਜਿਹੜੀ ਪੋਸਟ ਹੈ, ਉਹਦੀ ਕ੍ਰੈਡੀਬਿਲਟੀ ਨੂੰ ਜ਼ੀਰੋ ਕਰ ਰਹੇ ਨੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ। ਤੁਸੀਂ ਦੇਖਿਆ ਹੋਵੇਗਾ, ਹਾਲਾਂਕਿ ਬਹੁਤ ਦੇਰ ਤੋਂ ਜਥੇਦਾਰਾਂ ਦੀ ਇੱਕ ਵਰਤੋਂ ਕੀਤੀ ਜਾ ਰਹੀ ਹੈ ਪੋਲੀਟੀਸ਼ੀਅਨਸ ਵੱਲੋਂ, ਖਾਸ ਤੌਰ ਤੇ ਅਕਾਲੀ ਦਲ ਵੱਲੋਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਅਪਾਇੰਟਿੰਗ ਅਥਾਰਟੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਅਕਾਲੀ ਦਲ ਦਾ ਇੱਕ ਤਰੀਕੇ ਦੇ ਨਾਲ ਹੋਲਡ ਹੈ ਔਰ ਬਹੁਤ ਦੇਰ ਤੋਂ ਚੱਲਿਆ ਆ ਰਿਹਾ ਹੈ। ਬੇਸ਼ੱਕ ਚਿਹਰੇ ਬਦਲਦੇ ਗਏ ਨੇ, ਲੇਕਿਨ ਉਹਨਾਂ ਨੇ ਆਪਣੀ ਮੋਨੋਪੋਲੀ ਜਿਹੜੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਹਟਾਈ ਨਹੀਂ, ਛੱਡੀ ਨਹੀਂ ਔਰ ਛੱਡ ਵੀ ਨਹੀਂ ਰਹੇ। ਬਹੁਤ ਦੇਰ ਤੋਂ ਕੌਮ ਇਸ ਗੱਲ ਦੀ ਮੰਗ ਕਰਦੀ ਆ ਰਹੀ ਹੈ ਕਿ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ, ਉਹਨਾਂ ਦੀ ਸੇਵਾ ਮੁਕਤੀ ਨੂੰ ਲੈ ਕੇ, ਉਹਨਾਂ ਦੇ ਅਧਿਕਾਰ ਖੇਤਰ ਨੂੰ ਲੈ ਕੇ, ਕਾਰਜ ਖੇਤਰ ਨੂੰ ਲੈ ਕੇ ਇੱਕ ਨਿਯਮ ਬਣਾਏ ਜਾਣ, ਕੋਡੀਫਾਈ ਕੀਤੀ ਜਾਏ ਇਹ ਪੋਸਟ ਨੂੰ, ਪ੍ਰੋਸੀਜਰ ਇੱਕ ਵਿਧੀ ਵਿਧਾਨ ਬਣਾਇਆ ਜਾਏ, ਇੱਕ ਪ੍ਰੋਸੀਜਰਲ ਢੰਗ ਦੇ ਨਾਲ ਇਹਨਾਂ ਦੀਆਂ ਨਿਯੁਕਤੀਆਂ ਕੀਤੀਆਂ ਜਾਣ ਔਰ ਜਦੋਂ ਸੇਵਾ ਮੁਕਤੀ ਵੀ ਕਰਨੀ ਹੈ, ਉਦੋਂ ਵੀ ਉਸ ਪ੍ਰੋਸੀਜਰ ਨੂੰ ਫੋਲੋ ਕੀਤਾ ਜਾਏ। ਬਟ ਜਿਹੜੇ ਉੱਥੇ ਕਾਬਜ਼ ਹੋ ਜਾਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪੋਲੀਟੀਸ਼ੀਅਨਸ, ਉਹ ਕਿਸੇ ਦੀ ਨਹੀਂ ਸੁਣਦੇ। ਇਸ ਵਾਰ ਤਾਂ ਉਹਨਾਂ ਨੇ ਸਿਖਰ ਕਰ ਦਿੱਤੀ। ਜਦੋਂ ਪੁਰਾਣੇ ਜਿਹੜੇ ਪਹਿਲੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਤੇ ਉਹਨਾਂ ਦੇ ਨਾਲ ਆਪਣਾ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੂੰ ਉਹਨਾਂ ਨੇ ਹਟਾਇਆ, ਜਬਰੀ ਫਾਰਗ ਕੀਤਾ। ਉਸ ਵੇਲੇ ਉਹਨਾਂ ਨੇ ਸਾਰੀ ਮਰਿਆਦਾ, ਸਾਰੀ ਰਵਾਇਤਾਂ, ਸਾਰੇ ਜਿਹੜੇ ਸਿਧਾਂਤ ਸੀ, ਉਹਨਾਂ ਨੂੰ ਛਿੱਕੇ ਟੰਗਿਆ ਔਰ ਜਦੋਂ ਉਹਨਾਂ ਨੇ ਨਵੇਂ ਨਵੇਂ ਜਥੇਦਾਰ ਦੀ ਉਹਨਾਂ ਦੀ ਇੰਸਟਾਲੇਸ਼ਨ ਕੀਤੀ ਹੈ, ਉਹਨਾਂ ਦੀ ਨਿਯੁਕਤੀ ਕੀਤੀ ਹੈ, ਤੇ ਟੋਟਲ ਪੰਥ ਨੂੰ ਉਹਨਾਂ ਨੇ ਭਰੋਸੇ ਵਿੱਚ ਨਹੀਂ ਲਿਆ। ਔਰ ਤੁਸੀਂ ਦੇਖੋ ਕਿ ਪਹਿਲੀ ਵਾਰ ਹੋਇਆ ਕਿ ਉਹਨਾਂ ਦੀ ਜਿਹੜੀ ਇੰਸਟਾਲੇਸ਼ਨ ਹੈ ਉਹ ਚੋਰੀ ਤਰੀਕੇ ਦੇ ਨਾਲ ਛੁਪ ਛੁਪਾ ਕੇ ਇਹਨਾਂ ਨੂੰ ਸਵੇਰੇ ਕਰਨੀ ਪਈ ਹੈ 2:50 ਤੇ, ਔਰ ਕੋਈ ਵੀ ਪੰਥ ਉੱਥੇ, ਪੰਥਕ ਸੰਸਥਾ, ਪੰਥਕ ਜਥੇਬੰਦੀ, ਸੰਪਰਦਾ ਕੋਈ ਵੀ ਉੱਥੇ ਹਾਜ਼ਰ ਨਹੀਂ ਸੀ। ਮਤਲਬ ਪੰਥ ਵਾਜ਼ ਮਿਸਿੰਗ, ਪੰਥ ਉੱਥੋਂ ਗੈਰ ਹਾਜ਼ਰ ਸੀ। ਅਗਰ ਜਿਹੜੀ ਉਹਨਾਂ ਦੀ ਆਰਗੂਮੈਂਟ ਨੂੰ ਅਸੀਂ ਬਾਏ ਕਰ ਵੀ ਲਈਏ ਕਿ ਉੱਥੇ ਉਸ ਦਿਨ ਆਪਸ ਵਿੱਚ ਝਗੜਾ ਹੋ ਸਕਦਾ ਸੀ, ਖੂਨ ਖਰਾਬਾ ਹੋ ਸਕਦਾ ਸੀ, ਤੇ ਜੇ ਖੂਨ ਖਰਾਬਾ ਹੋ ਸਕਦਾ ਸੀ ਤੇ ਉਹ ਸਿਚੁਏਸ਼ਨ ਲਿਆਉਣ ਲਈ ਵੀ ਕੌਣ ਜ਼ਿੰਮੇਵਾਰ ਹੈ? ਉਹਦੇ ਲਈ ਵੀ ਤੇ ਖੁਦ ਜ਼ਿੰਮੇਵਾਰ ਨੇ। ਤੇ ਜੇ ਇਹਨਾਂ ਦੀ ਨਿਯੁਕਤੀ ਦੇ ਨਾਲ ਖੂਨ ਖਰਾਬਾ ਹੋ ਸਕਦਾ ਤੇ ਫਿਰ ਉਹ ਜਥੇਦਾਰ ਪੰਥ ਦਾ ਪ੍ਰਵਾਨਿਤ ਜਥੇਦਾਰ ਬਣ ਹੀ ਕਿਵੇਂ ਸਕਦਾ? ਫਿਰ ਤਾਂ ਇਹਨਾਂ ਦੀ ਇੱਕ ਪਾਰਟੀ ਦਾ ਜਥੇਦਾਰ ਹੋਇਆ। ਜੇ ਪੰਥ ਉਹਨੂੰ ਪ੍ਰਵਾਨ ਹੀ ਨਹੀਂ ਕਰਦਾ ਤੇ ਪੰਥ ਉਹਦੀ ਇੰਸਟਾਲੇਸ਼ਨ ਨੂੰ ਰੋਕਣ ਲਈ, ਉਹਦੀ ਉੱਥੇ ਦਸਤਾਰਬੰਦੀ ਨੂੰ ਰੋਕਣ ਲਈ ਪਹੁੰਚ ਗਿਆ, ਇਹਦਾ ਮਤਲਬ ਪੰਥ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ। ਤੇ ਜਿਸ ਜਿਸ ਜਥੇਦਾਰ ਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ ਤੇ ਪੰਥ ਉਹਦੇ ਆਦੇਸ਼ਾਂ ਨੂੰ, ਉਹਦੇ ਗੁਰਮਤੇ ਨੂੰ, ਉਹਦੇ ਸੰਦੇਸ਼ ਨੂੰ ਮੰਨੇਗਾ ਹੀ ਕਿਵੇਂ? ਸੋ ਪਹਿਲੇ ਦਿਨ ਤੋਂ ਜਿਹੜੇ ਨਵ ਨਿਯੁਕਤ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ, ਉਹ ਵਿਵਾਦਿਤ ਹੋ ਗਏ ਨੇ। ਉਹਨਾਂ ਦੇ ਜਿਹੜੇ ਅੱਗੇ ਫੈਸਲੇ ਨੇ ਉਹ ਵੀ ਇਸੇ ਤਰ੍ਹਾਂ ਵਿਵਾਦਿਤ ਰਹਿਣਗੇ। ਔਰ ਇੱਕ ਚੈਲੰਜ ਹੈ ਸੁਖਬੀਰ ਸਿੰਘ ਬਾਦਲ ਨੇ ਪੰਥ ਨੂੰ ਦਿੱਤਾ, ਇੱਕ ਚੈਲੰਜ ਦਿੱਤਾ ਉਹਨਾਂ ਨੇ।
ਅੱਜ ਅਧਿਕਾਰੀਆਂ ਦੇ ਵੀ ਵੱਡੇ ਪੱਧਰ ਤੇ ਤਬਾਦਲੇ ਕਰਦੇ ਐਸਜੀਪੀਸੀ ਚ ਜੀ।
ਉਹ ਤਾਂ ਦੇਖੋ ਵੱਡੇ ਪੱਧਰ ਤੇ ਨਹੀਂ ਗਏ, ਉਹ ਤਾਂ ਜਿਹੜੇ ਅਕਾਲ ਤਖਤ ਦਾ ਸਕੱਤਰੇਤ ਹੈ ਉਹਨਾਂ ਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਉਹਨਾਂ ਦੇ EMPLOYEES ਨੇ, ਉਹਨਾਂ ਦੇ ਕੀਤੇ ਨੇ। ਉਹ ਕੁਦਰਤੀ ਗੱਲ ਹੁੰਦੀ ਹੈ ਕਿ ਜਦੋਂ ਜਥੇਦਾਰ ਜਦੋਂ ਵੀ ਬਦਲਦੇ ਨੇ ਤਾਂ ਆਪਣੇ ਮਤਲਬ ਉਹਨਾਂ ਦੀ ਇੱਕ ਨਾਰਮਲ ਇੱਧਰ ਉੱਧਰ ਕੀਤੇ ਜਾਂਦੇ ਨੇ। ਬਟ ਗੱਲ ਇਹ ਹੈ ਕਿ ਹੋਲਡ ਜਿਹੜਾ ਉਹ ਪਿੱਛੇ ਪੋਲੀਟੀਕਲ ਬੰਦਿਆਂ ਦਾ। ਔਰ ਸੁਖਬੀਰ ਸਿੰਘ ਬਾਦਲ, ਦੇਖੋ ਇੱਕ ਹੋਰ ਬੜੀ ਜਿਹੜੀ ਸਟ੍ਰੇਂਜ ਗੱਲ ਹੈ ਉਹ ਹੈ ਕਿ ਪਹਿਲਾਂ ਜੋ ਕੁਝ ਕਰਦਾ ਸੀ ਸੁਖਬੀਰ ਸਿੰਘ ਬਾਦਲ ਐਜ਼ ਏ ਪ੍ਰਧਾਨ ਸਾਹਮਣੇ ਹੋ ਕੇ ਕਰਦੇ ਸੀਗੇ ਤੇ ਸਿੱਧਾ ਸਿੱਧਾ ਇਲਜ਼ਾਮ ਵੀ ਉਹਨਾਂ ਤੇ ਲੱਗਦਾ ਸੀ। ਹੁਣ ਸੁਖਬੀਰ ਸਿੰਘ ਬਾਦਲ ਉਸ ਜਗ੍ਹਾ ਦੇ ਉੱਤੇ ਜਾ ਕੇ ਬੈਠ ਗਏ ਨੇ ਜਿੱਥੇ ਇਲਜ਼ਾਮ ਤੋਂ ਬਚ ਗਏ ਨੇ, ਪਰ ਕਰ ਸਾਰਾ ਕੁਝ ਉਹ ਆਪ ਹੀ ਰਿਹਾ। ਸੋ ਇਹ ਇੱਕ ਬਹੁਤ ਵੱਡੀ ਗੱਲ ਹੈ ਔਰ ਇਹ ਜਿਹੜੇ ਮਤਲਬ ਜਿਸ ਤਰੀਕੇ ਦੇ ਨਾਲ ਅਟੈਕ ਹੋ ਰਹੇ ਨੇ, ਇਹਦਾ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਔਰ ਮੈਂ ਇੱਥੇ ਬੇਨਤੀ ਕਰਾਂਗਾ ਕਿ 28 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੋਣ ਜਾ ਰਿਹਾ ਤੇ ਜਿੰਨੇ ਮੈਂਬਰਸ ਉੱਥੇ ਆ ਰਹੇ ਨੇ ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਐਗਜ਼ੈਕਟਿਵ ਦਾ ਜਿਹੜਾ ਇਹ ਫੈਸਲਾ ਹੈ ਜਥੇਦਾਰ ਹਟਾਉਣ ਦਾ ਤੇ ਨਵੇਂ ਲਾਉਣ ਦਾ, ਇਸ ਫੈਸਲੇ ਨੂੰ ਰੱਦ ਕਰੋ ਤੇ ਪਹਿਲੇ ਜਥੇਦਾਰਾਂ ਦੀ ਜਿਹੜੀ ਰਿਮੂਵਲ ਹੈ ਉਹਨੂੰ ਮਤਲਬ ਤੁਸੀਂ ਉਹਨਾਂ ਨੂੰ ਦੁਬਾਰਾ ਬਹਾਲ ਕਰੋ ਔਰ ਜੋ ਵੀ ਫੈਸਲਾ ਐਗਜ਼ੈਕਟਿਵ ਨੇ ਕੀਤਾ ਹੈ ਉਸ ਨੂੰ ਰੱਦ ਕਰੇ ਇਹ ਹਾਊਸ। ਔਰ ਸਿੱਖ ਮਾਸਿਸ ਨੂੰ, ਆਵਾਮ ਨੂੰ ਇਹ ਬੇਨਤੀ ਹੈ ਕਿ ਜਿਹੜੀ ਐਗਜ਼ੈਕਟਿਵ ਨੇ ਇਹ ਫੈਸਲਾ ਲਿਆ ਉਹਨਾਂ ਨੂੰ ਘੇਰਿਆ ਜਾਵੇ, ਉਹਨਾਂ ਨੂੰ ਆਨਸਰੇਬਲ ਬਣਾਇਆ ਜਾਵੇ।
ਕੀ ਲੱਗਦਾ ਜੀ, ਰਾਤੋਂ ਰਾਤ ਜਿਹੜਾ ਉਹਨਾਂ ਨੂੰ ਕਰ ਦੇਣਾ ਪੁਰਾਣਿਆਂ ਨੂੰ ਖਾਰਜ ਕਰ ਦਿੰਦੇ, ਕੋਈ ਪੋਲੀਟੀਕਲ ਐਕਸ਼ਨ ਦੇਖਣ ਨੂੰ ਮਿਲ ਰਿਹਾ?
ਨਹੀਂ, ਕਲੀਅਰ ਕੱਟ ਹੈ ਕਿ ਉਹ 2 ਦਸੰਬਰ ਦੇ ਫੈਸਲਿਆਂ ਦੀ ਬਲੀ ਚੜ੍ਹੇ ਨੇ। ਕਲੀਅਰ ਕੱਟ ਹੈ ਕਿ ਇੱਕ ਰਿਵੈਂਜ ਦੀ ਭਾਵਨਾ ਤੋਂ ਉਹਨਾਂ ਨੂੰ ਹਟਾਇਆ ਗਿਆ। 2 ਦਸੰਬਰ ਤੱਕ ਉਹਨਾਂ ਦਾ ਸਤਿਕਾਰ ਕਾਇਮ ਸੀ। 2 ਦਸੰਬਰ ਨੂੰ ਉਹਨਾਂ ਅੱਗੇ ਸੁਖਬੀਰ ਬਾਦਲ ਨੇ ਆਪਣੇ ਗੁਨਾਹ ਕਬੂਲ ਕੀਤੇ। 2 ਦਸੰਬਰ ਨੂੰ ਉਹਨਾਂ ਕੋਲੋਂ ਹੀ ਸਜ਼ਾ ਲੈ ਰਹੇ ਨੇ ਤੇ ਉਸ ਤੋਂ ਬਾਅਦ ਇੱਕਦਮ ਜਦੋਂ ਸਜ਼ਾ ਮਿਲ ਗਈ, ਜੋ ਕੁਝ ਵੀ ਅਕਾਲੀ ਦਲ ਦੇ ਨਾਲ ਹੋਇਆ, ਉਹਦੇ ਲਈ ਅਕਾਲੀ ਦਲ ਦੀ ਲੀਡਰਸ਼ਿਪ ਜ਼ਿੰਮੇਵਾਰ ਹੈ। ਔਰ ਜਿਹੜੀ ਵੱਡਾ ਕਾਰਨ ਸਭ ਤੋਂ ਦਿਖਦਾ ਪਿਆ ਕਿ ਜਿਹੜੀ 18 ਤਰੀਕ ਨੂੰ ਜਿਹੜੇ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਨੇ ਬਣਾਈ ਸੀ, ਜਿਹੜੀ ਪਹਿਲਾਂ ਸੱਤ ਸੀ, ਫਿਰ ਪੰਜ ਰਹਿ ਗਈ, ਉਹਨੇ ਨਵੀਂ ਭਰਤੀ ਸ਼ੁਰੂ ਕਰਨੀ ਸੀ ਔਰ ਇਹ ਕਿਹਾ ਜਾ ਰਿਹਾ ਸੀ ਕਿ ਪਹਿਲੀ ਭਰਤੀ ਜਿਹੜੀ ਅਕਾਲੀ ਦਲ ਨੇ ਇੱਕ ਬੋਗਸ ਭਰਤੀ ਕੀਤੀ ਹੈ, 25-30 ਲੱਖ ਜਿਹੜਾ ਉਹ ਕਹਿ ਰਹੇ ਨੇ, ਵਟਐਵਰ ਉਹ ਨਾਮ, ਉਹ ਨੰਬਰ ਜਿੰਨੇ ਮਰਜ਼ੀ ਦੇ ਦੇਣ, ਪਰ ਉਹ ਬੋਗਸ ਭਰਤੀ ਸੀ। ਉਹ ਸਾਰੀ ਬੋਗਸ ਭਰਤੀ ਇੱਕ ਵਾਰ ਅਕਾਲ ਤਖਤ ਵੱਲੋਂ ਰੱਦ ਹੋਣੀ ਸੀ ਤੇ ਜਦੋਂ ਉਹ ਰੱਦ ਹੋਣੀ ਸੀ ਤੇ ਨਵੀਂ ਭਰਤੀ ਹੋਣੀ ਸੀ, ਤੇ ਉਸ ਨੂੰ ਆਪਣੀ ਜਿਹੜੀ ਹੋਂਦ ਨੂੰ, ਆਪਣੀ ਈਗੋ ਨੂੰ ਸੈਟੀਸਫਾਈ ਕਰਨ ਲਈ ਇਹਨਾਂ ਜਥੇਦਾਰਾਂ ਦੀ ਬਲੀ ਲਈ ਗਈ।
ਅੱਜ ਦਲ ਖਾਲਸਾ ਵੱਲੋਂ ਹੋਲੇ ਮਹੱਲੇ ਨੂੰ ਅਤੇ ਦਿੱਲੀ ਫਤਿਹ ਦਿਵਸ ਨੂੰ ਸਮਰਪਿਤ ਕੇਸਗੜ੍ਹ ਦੀ lalkaar ਮਾਰਚ ਹੁਸ਼ਿਆਰਪੁਰ ਤੋਂ ਅਨੰਦਪੁਰ ਸਾਹਿਬ ਤੱਕ ਕੀਤਾ ਜਾ ਰਿਹਾ ਹੈ। ਇਸ ਮਾਰਚ ਦਾ ਸੁਨੇਹਾ ਜਿਹੜਾ ਹੈ, ਉਹ ਆ ਕਿ ਖਾਲਸਾ ਜੀ ਦੇ ਬੋਲਬਾਲੇ ਕਰਨੇ, ਆਪਣੀ ਕੌਮ ਨੂੰ ਇਹ ਸੁਨੇਹਾ ਦੇਣਾ ਕਿ ਆਪਣਾ ਨਿਆਰਾਪਨ, ਆਪਣੀ ਵਿਲੱਖਣਤਾ, ਆਪਣੇ ਧਰਮ ਨੂੰ ਪਿਆਰ ਕਰਨਾ ਔਰ ਹਰ ਹਾਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਬਰਕਰਾਰ ਰੱਖਣਾ, ਆਪਣੇ ਸਰਜ਼ਮੀਨ ਨੂੰ ਪਿਆਰ ਕਰਨਾ, ਇਹਦੇ ਸੋਮਿਆਂ ਨੂੰ ਬਚਾਉਣਾ, ਇਹਦੀ ਪ੍ਰਭੂਸੱਤਾ ਨੂੰ ਬਹਾਲ ਕਰਨ ਦੇ ਲਈ ਸੰਘਰਸ਼ ਕਰਨਾ, ਇਹ ਸਾਰੇ ਸੁਨੇਹੇ ਦਿੰਦਾ ਆ। ਇਹ ਮਾਰਚ ਜਿਹੜਾ ਆ ਹੁਸ਼ਿਆਰਪੁਰ ਤੋਂ ਗੜ੍ਹਸ਼ੰਕਰ ਹੁੰਦਾ ਆ, sri anandpur sahib ਪਹੁੰਚੇਗਾ। ਔਰ ਜਿਹੜੇ ਖਾਲਸੇ ਦੀ ਜੁਝਾਰੂ ਸਪਿਰਿਟ ਆ, ਹੋਲੇ ਮਹੱਲੇ ਮੌਕੇ ਜਿਹੜੇ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਜੁਝਾਰੂ ਸਪਿਰਿਟ ਵਿਖਾਲਦੀਆਂ ਨੇ, ਉਹ ਇਕੱਲੀ ਇੱਕ ਦਿਨ ਦੀ ਨਹੀਂ ਗੀ, ਉਹ ਖਾਲਸੇ ਦੀ ਜ਼ੁਲਮ ਖਿਲਾਫ ਲੜਨ ਦੀ ਸਪਿਰਿਟ ਆ। ਔਰ ਉਸ ਸਪਿਰਿਟ ਨੂੰ ਬਰਕਰਾਰ ਰੱਖਣਾ, ਆਪਣੀ ਆਉਣ ਵਾਲੀ ਪੀੜ੍ਹੀ ਦੇ ਮਨਾਂ ਦੇ ਵਿੱਚ ਉਸ ਨੂੰ ਭਰਨਾ, ਇਹਨਾਂ ਸਾਰੇ ਸੁਨੇਹਿਆਂ ਨੂੰ ਲੈ ਕੇ ਇਹ ਮਾਰਚ ਜਿਹੜਾ ਆ ਉਹ ਅਲੱਗ-ਅਲੱਗ ਪੜਾਵਾਂ ਤੇ ਹੁੰਦਾ ਆ, ਅਲੱਗ-ਅਲੱਗ ਸੰਗਤਾਂ ਨੂੰ ਰੂਬਰੂ ਹੁੰਦਾ ਆ, ਜਿਹੜਾ ਆ ਉਹ sri kesgarh sahib ਦੇ ਉੱਤੇ ਪਹੁੰਚੇਗਾ। ਇੱਥੋਂ ਹੁਸ਼ਿਆਰਪੁਰ ਦੇ ਸਾਡੇ ਲੋਕਲ ਜਿਹੜੇ ਕਾਰਕੁਨ ਨੇ ਉਹ ਚੱਲ ਰਹੇ ਨੇ ਔਰ ਰਸਤੇ ਦੇ ਵਿੱਚ ਜਿੱਥੇ ਜਿੱਥੇ ਸੰਗਤ ਹੈ ਸਾਡੀ, ਉਹ ਇਹਦਾ ਹਿੱਸਾ ਜਿਹੜੀ ਆ ਬਣਦੀ ਜਾਏਗੀ ਔਰ ਇਹ ਮਾਰਚ ਜਿਹੜਾ ਆ sri anandpur sahib ਵਿਖੇ ਅੱਜ ਸ਼ਾਮ ਨੂੰ ਸਮਾਪਤ ਹੋਏਗਾ।